ਅੰਮ੍ਰਿਤਸਰ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਉਣ ਵਾਲੇ ਸ਼ਰਧਾਲੂਆਂ ਦੇ ਨਾਲ ਲੁੱਟਾਂ ਖੋਹਾਂ ਕਰਨ ਵਾਲੇ ਦੋ ਲੜਕੇ ਹਨ ਜਿਹੜੇ, ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਇਹ ਗ੍ਰਿਫਤਾਰੀ ਜਿਹੜੀ ਹੋਈ ਹੈ, ਇਹ ਆਮ ਪਬਲਿਕ ਦੇ ਸਹਿਯੋਗ ਦੇ ਨਾਲ ਹੀ ਹੋਈ ਹੈ। ਔਰ ਜਦੋਂ ਦੋ ਲੜਕੀਆਂ ਈ ਰਿਕਸ਼ਾ ਤੇ ਸਵਾਰ ਹੋ ਕੇ ਆਪਣੀ ਲੋਕੇਸ਼ਨ ਹੋਟਲ ਦੀ ਲੱਭ ਰਹੀਆਂ ਸਨ, ਉਸ ਸਮੇਂ ਉਹ ਮੈਪ ਖੋਲ੍ਹ ਕੇ ਆਪਣੀ ਲੋਕੇਸ਼ਨ ਵੇਖ ਰਹੀਆਂ ਸਨ ਔਰ ਲਾਗੋਂ ਜਾ ਰਹੇ ਦੋ ਮੋਟਰਸਾਈਕਲ ਦੇ ਉੱਤੇ ਸਵਾਰ ਦੋ ਲੜਕਿਆਂ ਨੇ ਝਪੱਟਾ ਮਾਰ ਕੇ ਜਿਹੜਾ ਕਿ ਉਹਨਾਂ ਦਾ ਮੋਬਾਈਲ ਸਨੈਚ ਕਰ ਲਿਆ ਅਤੇ ਆਲੇ ਦੁਆਲੇ ਜਿਹੜੇ ਰਾਹਗੀਰ ਸਨ, ਇੱਕ ਕਾਰ ਚਾਲਕ ਵੱਲੋਂ ਦੋ ਲੜਕਿਆਂ ਨੂੰ ਆਪਣੀ ਕਾਰ ਦੇ ਨਾਲ ਹਿੱਟ ਕਰਕੇ ਮੋਟਰਸਾਈਕਲ ਸਵਾਰ ਲੁਟੇਰਿਆਂ ਨੂੰ ਸੁੱਟ ਦਿੱਤਾ ਗਿਆ ਅਤੇ ਆਲੇ ਦੁਆਲੇ ਜਿਹੜੇ ਵੀ ਆਮ ਪਬਲਿਕ ਸੀਗੀ, ਉਹਨਾਂ ਵੱਲੋਂ ਫੜ ਕੇ ਇਹਨਾਂ ਨੂੰ ਕੁੱਟਮਾਰ ਕੀਤੀ ਗਈ ਅਤੇ ਇਹਨਾਂ ਨੂੰ ਪੁੱਛਿਆ ਗਿਆ ਕਿ ਖੋਹ ਕੀਤਾ ਮੋਬਾਈਲ ਕਿੱਥੇ ਹੈ, ਜਦ ਕਿ ਖੋਹ ਕੀਤਾ ਮੋਬਾਈਲ ਕਿਤੇ ਇਹਨਾਂ ਨੇ ਇੱਧਰ ਉੱਧਰ ਰੱਖ ਦਿੱਤਾ। ਉਸ ਸਮੇਂ ਤਾਂ ਕਾਫੀ ਕੁੱਟਮਾਰ ਹੋਣ ਦੇ ਬਾਵਜੂਦ ਵੀ ਇਹਨਾਂ ਲੜਕਿਆਂ ਨੇ ਨਹੀਂ ਦੱਸਿਆ ਕਿ ਮੋਬਾਈਲ ਕਿੱਥੇ ਹੈ। ਕਾਫੀ ਸਮੇਂ ਬਾਅਦ ਪੁਲਿਸ ਆਉਂਦੀ ਹੈ ਅਤੇ ਪੁਲਿਸ ਤੋਂ ਬਾਅਦ ਕਾਫੀ ਚੈਕਿੰਗ ਕੀਤੀ ਜਾਂਦੀ ਹੈ, ਇਹਨਾਂ ਦੇ ਨਾਲ ਪੁੱਛ ਪੜਤਾਲ ਹੁੰਦੀ ਹੈ ਔਰ ਥਾਣੇ ਜਿਹੜਾ ਕਿ ਲਿਜਾਇਆ ਜਾਂਦਾ ਹੈ ਔਰ ਥਾਣੇ ਪੁਲਿਸ ਵਾਲਿਆਂ ਨੇ ਹੀ ਉਸ ਤੋਂ ਬਾਅਦ ਸਾਰੀ ਕਾਰਵਾਈ ਕਰਦਿਆਂ ਇਹਨਾਂ ਦਾ ਰਿਮਾਂਡ ਦੇ ਵਿੱਚ ਹੀ ਇਹਨਾਂ ਕੋਲ ਸਾਰਾ ਮੋਬਾਈਲ ਫੋਨ ਬਰਾਮਦ ਕੀਤਾ ਅਤੇ ਇੱਕ ਮੋਟਰਸਾਈਕਲ ਸੀਗਾ ਜਿਸ ਦੇ ਉੱਤੇ ਇਹ ਖੋਹ ਕੀਤੀ ਗਈ ਸੀਗੀ ਔਰ ਮੁਲਜ਼ਮ ਸਨ ਜਿਹੜੇ ਇਹ ਜਿਹੜੇ ਲੁਟੇਰੇ ਹਨ, ਕਿਉਂਕਿ ਲੁਟੇਰਿਆਂ ਵੱਲੋਂ ਜਿੰਨੇ ਵੀ ਟੂਰਿਸਟ ਆਉਂਦੇ ਹਨ, ਉਹ ਕਾਫੀ ਹੀ ਖੱਜਲ ਖੁਆਰ ਹੁੰਦੇ ਹਨ। ਔਰ ਤੁਸੀਂ ਦੇਖਿਆ ਹੈ ਕਿ ਕਿਸ ਤਰ੍ਹਾਂ ਇਹਨਾਂ ਕੋਲੋਂ ਪੁੱਛ ਪੜਤਾਲ ਜਿਹੜੀ ਹੈ ਕੀਤੀ ਜਾ ਰਹੀ ਹੈ, ਲੇਕਿਨ ਇਹ ਮੰਨਦੇ ਨਹੀਂ ਹਨ। ਔਰ ਤੁਸੀਂ ਕੀ ਸਮਝਦੇ ਹੋ, ਗੁਰੂ ਘਰ ਆਉਣ ਵਾਲੇ ਸ਼ਰਧਾਲੂਆਂ ਦੇ ਨਾਲ ਜਿਹੜੇ ਇਹੋ ਜਿਹੇ ਜੋ ਮੁਲਜ਼ਮ ਲੁਟੇਰੇ ਜੋ ਖੋਹ ਕਰਦੇ ਹਨ, ਉਹਨਾਂ ਦੇ ਨਾਲ ਕੀ ਹੋਣਾ ਚਾਹੀਦਾ ਹੈ, ਉਹਨਾਂ ਨੂੰ ਕਿਸ ਤਰ੍ਹਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ? ਤੁਸੀਂ ਜੁੜੇ ਰਹੋ Sahib News world ਦੇ ਨਾਲ ਔਰ ਸਾਨੂੰ ਆਪਣੇ ਸੁਝਾਅ ਭੇਜੋ ਕਿ ਅਜਿਹੇ ਜੋ ਲੁਟੇਰੇ ਹਨ, ਉਹਨਾਂ ਦੇ ਨਾਲ ਕੀ ਹੋਣਾ ਚਾਹੀਦਾ ਹੈ ਔਰ।